ਇਕਤਾਲੀ ਲੱਖ ਰੁਪਇਆ ਮੇਰਾ ਲਵਾਤਾ ਮੈਨੂੰ, ਮੇਰਾ ਮੇਰਾ ਪਰਿਵਾਰ ਖਤਮ ਕਰਤਾ ਜੀ।
ਇੱਕ ਪਤਨੀ ਵੱਲੋਂ ਲੱਖਾਂ ਰੁਪਏ ਦੀ ਜਾਣੀ ਕਿ ਠੱਗੀ ਮਾਰੀ ਗਈ ਸੀ, ਆਪਣੇ ਪਤੀ ਨੂੰ ਧੋਖਾ ਦਿੱਤਾ ਗਿਆ ਹੈਗਾ, ਸੱਸ ਸਹੁਰੇ ਨੂੰ। ਇਕਤਾਲੀ ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਵੱਲੋਂ ਕਰਜ਼ਾ ਚੁੱਕ ਕੇ ਆਪਣੀ ਨੂੰਹ ਨੂੰ ਵਿਦੇਸ਼ ਕੈਨੇਡਾ ਭੇਜਿਆ ਗਿਆ ਸੀ, ਪਰ ਠੱਗੀ ਦਾ ਸ਼ਿਕਾਰ ਹੋਏ।
ਇਹਨੂੰ ਸਸਪੈਂਡ ਕਰਤਾ ਸੀ ਕਾਲਜ ਨੇ ਜਦੋਂ ਫੇਲ ਹੋ ਗਈ। ਉਸ ਤੋਂ ਬਾਅਦ ਸਾਢੇ ਪੰਜ ਲੱਖ ਰੁਪਏ ਮੈਂ ਕਰੀਬ ਹੋਰ ਲਾ ਕੇ ਮਤਲਬ ਕਿ ਕੁੜੀ ਦੀ ਜਿਹੜੀ ਪੜ੍ਹਾਈ ਸੀ ਉਹ ਮੇਨਟੇਨ ਰੱਖਣ ਲਈ ਫੇਰ ਲਾਇਆ ਜੀ। ਜਦੋਂ ਕਲੇਸ਼ ਰੱਖਣ ਲੱਗ ਗਈ ਤੇ ਉਹ ਕਹਿਣ ਲੱਗ ਗਈ ਵੀ ਮੇਰੇ ਭਰਾ ਨੂੰ ਤੇ ਮੇਰੀ ਮਾਂ ਨੂੰ ਵੀ ਬੁਲਾ ਇੱਥੇ, ਮੇਰਾ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ। ਮੈਂ ਮੰਗ ਇਹੀ ਕਰਦਾ ਵੀ ਉਹਨੂੰ ਉਹਨੂੰ ਰਿਪੋਰਟ ਕਰਾਇਆ ਜਾਵੇ ਜੀ।
ਕੈਨੇਡਾ ਜਾਣ ਨੂੰ ਲੈ ਕੇ ਲਗਾਤਾਰ ਠੱਗੀ ਠੋਰੀ ਦੇ ਮਾਮਲੇ ਲਗਾਤਾਰ ਵੱਧਦੇ ਨਜ਼ਰ ਆ ਰਿਹਾ। ਅਜਿਹਾ ਮਾਮਲਾ ਜ਼ਿਲ੍ਹਾ ਬਰਨਾਲਾ ਦੇ ਸਬ ਡਿਵੀਜ਼ਨ ਤਪਾ ਮੰਡੀ ਹਲਕਾ ਭਦੌੜ ਦਾ ਪਿੰਡ ਉਗੋਕੇ ਹੈਗਾ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਇੱਕ ਪਤਨੀ ਵੱਲੋਂ ਲੱਖਾਂ ਰੁਪਏ ਦੀ ਜਾਣੀ ਕਿ ਠੱਗੀ ਮਾਰੀ ਗਈ ਸੀ, ਆਪਣੇ ਪਤੀ ਨੂੰ ਧੋਖਾ ਦਿੱਤਾ ਗਿਆ ਹੈਗਾ, ਸੱਸ ਸਹੁਰੇ ਨੂੰ ਧੋਖਾ ਦਿੱਤਾ ਗਿਆ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅ, ਤਸਵੀਰਾਂ ਤਸਵੀਰਾਂ ਹਲਕਾ ਭਦੌੜ ਦੇ ਪਿੰਡ ਉਗੋਕੇ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਇੱਕ ਪਰਿਵਾਰ ਦੇ ਨਾਲ ਇੱਕ ਨੌਜਵਾਨ ਦੇ ਨਾਲ ਅਤੀ ਗਰੀਬ ਪਰਿਵਾਰ ਦੱਸਿਆ ਜਾ ਰਿਹਾ ਹੈਗਾ। ਆਹ ਇਕਤਾਲੀ ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਵੱਲੋਂ ਕਰਜ਼ਾ ਚੁੱਕ ਕੇ ਆਪਣੀ ਨੂੰਹ ਨੂੰ ਵਿਦੇਸ਼ ਕੈਨੇਡਾ ਭੇਜਿਆ ਗਿਆ ਸੀ, ਪਰ ਠੱਗੀ ਦਾ ਸ਼ਿਕਾਰ ਹੋਏ ਇਸ ਪਰਿਵਾਰ। ਗੱਲਬਾਤ ਵੀ ਕਰਾਂਗੇ। ਅ, ਨੌਜਵਾਨ ਦੇ ਪਿਤਾ ਹੈਗੇ ਆ ਤੁਸੀਂ, ਯਾਨੀ ਕਿ ਆਪਣੀ ਨੂੰਹ ਨੂੰ ਤੁਸੀਂ ਵਿਦੇਸ਼ ਕੈਨੇਡਾ ਭੇਜਿਆ ਸੀ ਕਰਜ਼ਾ ਚੁੱਕ ਕੇ, ਕੀ ਮਾਮਲਾ ਕੀ ਹੈ ਅਸਲ ਦੇ ਵਿੱਚ ਇਹ?
ਮੈਂ ਡੋਗਰ ਸਿੰਘ, ਸਾਬਕਾ ਸਰਪੰਚ ਪਿੰਡ ਉਗੋਕੇ ਜੀ। ਪੱਚੀ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਆਪਦਾ ਮਤਲਬ ਕਿ ਸਾਡੇ ਬਾਜੀਗਰ ਬਰਾਦਰੀ ਨਾਲ ਮੈਂ ਸੰਬੰਧ ਰੱਖਦਾ ਜੀ, ਰੀਤੀ ਰਿਵਾਜ਼ਾਂ ਨਾਲ ਵਿਆਹ ਕਰਿਆ ਸੀ। ਮੇਰੀ ਸਿਸਟਰ ਨੇ ਮੈਨੂੰ ਮਤਲਬ ਕਿ ਕਿਰਨ ਕੌਰ ਦੀ ਦੱਸ ਪਾਈ ਵੀ ਸਾਢੇ ਛੇ ਬੈਂਡ ਲੜਕੀ ਦੇ ਆਏ ਹੋਏ ਨੇ ਅਤੇ ਉਹ ਮਤਲਬ ਕਿ ਪਰਿਵਾਰ ਹੈ ਜਿਹੜਾ ਉਹ ਪੈਸਾ ਲਾਉਣ 'ਤੇ ਸਮਰੱਥ ਨਹੀਂ ਹੈਗਾ, ਵੀ ਤੁਹਾਨੂੰ ਘੱਟ- ਮਤਲਬ ਕਿ ਪੈਸੇ ਖਰਚਣੇ ਪੈਣੇ ਆ ਅਤੇ ਲੜਕੀ ਨੂੰ ਨਾਲ ਲੈ ਜੂਗੀ। ਚਲੋ ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ ਤਾਂ ਮਤਲਬ ਕਿ ਚਲੋ ਅਸੀਂ ਪੈਸਾ ਲਾ, ਮੈਂ ਕਿਹਾ ਚਲੋ ਠੀਕ ਹੈ, ਅਸੀਂ ਸਹਿਮਤ ਹਾਂ ਜੀ, ਲਾ ਦਿਆਂਗੇ। ਇਹਨਾਂ ਦੀ ਮੰਗ ਪਹਿਲਾਂ ਸੀ ਵੀ ਸਾਡੀ ਲੜਕੀ ਨੂੰ ਪੈਸੇ ਫੀਸਾਂ ਕਾਲਜ ਦੀਆਂ ਭਰ ਕੇ ਵੀਜ਼ਾ ਮੰਗਾ ਅਤੇ ਉਸ ਤੋਂ ਬਾਅਦ ਮੈਂ ਵਿਆਹ ਕਰ ਲਾਂਗੇ। ਮੈਂ ਕਿਹਾ ਚਲੋ ਠੀਕ ਹੈ ਜੀ। ਅਸੀਂ ਚਲੋ ਕੁੱਲ ਮਿਲਾ ਕੇ ਪੈਸਾ ਲਾ ਕੇ ਜੀ ਲੜਕੀ ਦਾ ਵੀਜ਼ਾ ਮੰਗਾ ਲਿਆ ਅਤੇ ਪੱਚੀ ਸਤੰਬਰ ਦੋ ਹਜ਼ਾਰ ਬਾਈ ਨੂੰ ਰੀਤੀ ਰਿਵਾਜ਼ਾਂ ਦੇ ਮੁਤਾਬਕ ਅਸੀਂ ਮਤਲਬ ਕਿ ਵਿਆਹ ਕਰ ਲਿਆ ਜੀ।
ਹੂੰ, ਉਸ ਤੋਂ ਬਾਅਦ ਕੀ ਹੋਇਆ, ਘਟਨਾਕ੍ਰਮ ਕਿਵੇਂ ਹੋਇਆ, ਕੈਨੇਡਾ ਕਿਹਨੇ ਭੇਜਿਆ ਗਿਆ ਤੇ ਇਹ ਕਿੰਨੇ ਰੁਪਏ ਤੋਂ ਅਸੀਂ ਲਾਏ ਤੇ ਕਿੱਥੋਂ ਪੈਸੇ ਲੈ ਕੇ ਆਏ ਤੁਸੀਂ?
ਮੈਂ ਕਰੀਬ ਟੋਟਲ ਮਤਲਬ ਕਿ ਵਿਆਹ ਬਾਰਾਂ ਤੇਰਾਂ ਲੱਖ ਰੁਪਇਆ ਵਿਆਹ 'ਤੇ ਲਾਇਆ ਜੀ। ਮੇਰਾ ਕਰੀਬ ਕ- ਮਤਲਬ ਕਿ ਇਕਤਾਲੀ ਕੁ ਲੱਖ ਰੁਪਇਆ ਖਰਚਾ ਆ ਚੁੱਕਿਆ ਜੀ ਹੁਣ ਤੱਕ। ਇਹ ਲੜਕੀ ਤੀਜੇ ਸਮੈਸਟਰ ਦੇ ਵਿੱਚੋਂ U C W college Vancouver ਤੀਜੇ ਸਮੈਸਟਰ ਦੇ ਵਿੱਚੋਂ ਜਦੋਂ ਫੇਲ ਹੋ ਗਈ ਜੀ ਉੱਥੇ, ਉਸ ਤੋਂ ਬਾਅਦ ਮੈਂ ਸਾਢੇ ਪੰਜ ਲੱਖ ਰੁਪਈਆ ਮੈਂ ਉੱਥੇ ਫੇਰ ਲਾਇਆ ਜੀ, ਕਿਉਂਕਿ ਕੁੜੀ ਦਾ ਸਟੇਟਸ ਸੀ ਮੇਨਟੇਨ ਰੱਖਣਾ ਪੈਣਾ ਸੀ। ਇਹਨੂੰ ਸਸਪੈਂਡ ਕਰਤਾ ਸੀ ਕਾਲਜ ਨੇ ਜਦੋਂ ਫੇਲ ਹੋ ਗਈ। ਉਸ ਤੋਂ ਬਾਅਦ ਸਾਢੇ ਪੰਜ ਲੱਖ ਰੁਪਈਆ ਮੈਂ ਕਰੀਬ ਹੋਰ ਲਾ ਕੇ ਮਤਲਬ ਕਿ ਕੁੜੀ ਦੀ ਜਿਹੜੀ ਪੜ੍ਹਾਈ ਸੀ ਉਹ ਮੇਨਟੇਨ ਰੱਖਣ ਲਈ ਫੇਰ ਲਾਇਆ ਜੀ। ਉਹ ਲੜਕੀ ਮਤਲਬ ਕਿ ਬੇਟੇ ਨਾਲ ਉੱਥੇ ਕੈਨੇਡਾ ਦੇ ਵਿੱਚ ਜਦੋਂ ਕਲੇਸ਼ ਰੱਖਣ ਲੱਗ ਗਈ ਅਤੇ ਉਹ ਕਹਿਣ ਲੱਗ ਗਈ ਵੀ ਮੇਰੇ ਭਰਾ ਨੂੰ ਅਤੇ ਮੇਰੀ ਮਾਂ ਨੂੰ ਵੀ ਬੁਲਾ ਇੱਥੇ, ਮੇਰਾ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਵੀ ਆਪਦੇ ਪਿਓ ਨੂੰ ਕਹਿ ਅਤੇ ਮਤਲਬ ਕਿ ਮੇਰੇ ਭਰਾ ਦਾ ਵੀਜ਼ਾ ਲਵਾ ਕੇ ਉਹ ਵੀ Canada ਬੁਲਾ ਇੱਥੇ। ਉਹ ਜਦੋਂ ਕਲੇਸ਼ ਰੱਖਣ ਲੱਗ ਗਈ, ਮੈਨੂੰ ਮਤਲਬ ਕਿ ਐਟ ਏ ਟਾਈਮ 'ਤੇ ਸੱਤ ਲੱਖ ਰੁਪਈਆ ਕਰੀਬ ਫਿਰ ਖਰਚਣਾ ਪਿਆ ਜੀ। ਇਹਦੇ ਦੁਬਾਰਾ ਫਿਰ ਸੱਤ ਲੱਖ ਰੁਪਈਆ ਖਰਚ ਕੇ ਇਹਦੇ ਭਰਾ ਨੂੰ ਮਤਲਬ ਕਿ ਉੱਥੇ ਬੁਲਾ ਕੇ ਵਰਕ ਪਰਮਿਟ ਉੱਥੇ ਦਵਾਇਆ ਜੀ।
ਦੁਬਾਰੇ ਫੇਰ ਜਿਹੜੇ ਤੁਹਾਡੇ ਬੱਚੇ ਕਿੰਨੇ ਹੈਗੇ ਆ ਤੇ ਤੁਹਾਡਾ ਬੇਟਾ ਹੁਣ ਇਸ ਟਾਈਮ ਕਿੱਥੇ ਮੌਜੂਦ ਹੈਗਾ, ਕਿਹੜੇ ਹਾਲਾਤਾਂ ਦੇ ਵਿੱਚ ਹੈ?
ਮੇਰਾ ਮੇਰਾ ਬੇਟਾ ਹੁਣ ਜੀ ਇਹਨੇ ਉੱਥੋਂ ਜਦੋਂ ਮਤਲਬ ਕਿ ਬੇਟੇ ਨੇ ਬੇਨਤੀ ਕੀਤੀ ਆ ਵੀ ਮੇਰਾ ਵਰਕ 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 ਪਰਮਿਟ ਆ ਜਿਹੜਾ ਉਹ ਖਤਮ ਹੋਣ ਵਾਲਾ ਹੈ, ਤੂੰ ਮਤਲਬ ਕਿ ਮੇਰਾ ਵਰਕ ਪਰਮਿਟ ਵਧਾ, ਤਾਂ ਇਹਨੇ ਉੱਥੇ ਪੁਲਿਸ ਬੁਲਾ ਕੇ ਮੇਰੇ ਬੇਟੇ ਨੂੰ ਦੋ ਵਾਰ ਪੁਲਿਸ ਦੇ ਵਿੱਚ ਉੱਥੇ ਫੜਾਇਆ ਜੀ। ਫਿਰ ਉੱਥੋਂ ਚਲੋ ਮੈਂ ਆਪਦਾ ਅਰੇਂਜਮੈਂਟ ਕਰਕੇ ਬੇਟੇ ਨੂੰ ਪੁਲਿਸ ਤੋਂ ਛੁਡਾ ਕੇ ਮਤਲਬ ਕਿ ਅੰਡਰਗਰਾਊਂਡ ਕਰਿਆ ਜੀ। ਉੱਥੇ ਹਜੇ ਬੇਟਾ ਮੇਰਾ ਲੁੱਕ ਕੇ ਕਿਤੇ ਬੈਠਾ ਹੋਇਆ ਜੀ Canada ਦੇ ਵਿੱਚ ਹੀ।
ਹੂੰ ਜੇਕਰ ਤੁਹਾਡੇ ਬੱਚੇ ਨੂੰ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੈਗਾ, ਤੁਹਾਡੇ ਬੱਚੇ ਨੂੰ ਕੋਈ ਗੱਲਬਾਤ ਹੋਈ, ਜ਼ਿੰਮੇਦਾਰ ਕੌਣ ਹੈ?
ਬੇਟਾ ਮੇਰਾ ਮੇਰਾ ਬੇਟਾ ਹੁਣ ਇਸ ਟਾਈਮ ਸੁਸਾਈਡ ਕਰਨ ਵਾਲੀ ਕੰਡੀਸ਼ਨ ਦੇ ਵਿੱਚ ਆ। ਚਲੋ ਮੈਂ ਉਹਨੂੰ ਭਰੋਸਾ ਦਵਾਇਆ, ਬੇਟਾ ਕੋਈ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੇਰਾ ਮੈਂ ਹੱਲ ਬਹੁਤ ਵਧੀਆ ਕਰੂੰਗਾ। ਪਰ ਪਰ ਬਹੁਤ ਜ਼ਿਆਦਾ ਮੇਰਾ ਬੇਟਾ ਡਿਪਰੈਸ਼ਨ 'ਚ ਆ ਜੀ।
ਕੌਣ?
ਇਕਤਾਲੀ ਲੱਖ ਰੁਪਈਆ ਮੇਰਾ ਲਵਾਤਾ ਮੈਨੂੰ, ਮੇਰਾ ਮੇਰਾ ਪਰਿਵਾਰ ਖਤਮ ਕਰਤਾ ਜੀ ਇਹਨਾਂ ਨੇ।
ਕੋਈ ਨਹੀਂ, ਹੌਸਲਾ ਰੱਖੋ। ਉਹ ਮੰਗ ਕੀ ਕਰਦੇ ਹੈਗੇ ਆ, ਮੰਗ ਕੀ ਕਰਦੇ ਹੈਗੇ ਆ ਜਿਹੜਾ ਧੋਖਾਧੜੀ ਹੋਈ ਤੁਹਾਡੇ ਪਰਿਵਾਰ ਨਾਲ ਹੋਈ ਹੈਗੀ ਆ?
ਮੈਂ ਮੰਗ ਇਹੀ ਕਰਦਾ ਵੀ ਉਹਨੂੰ ਉਹਨੂੰ ਡਿਪੋਰਟ ਕਰਾਇਆ ਜਾਵੇ ਜੀ।
ਇਹ ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ?
ਇਹ ਕਰੀਬ ਪੰਜ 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 ਜੀਆਂ ਦੇ ਪਰਿਵਾਰ ਦੇ ਖਿਲਾਫ ਦਿੱਤਾ ਪਰਚਾ ਜੀ।
ਇਹ ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਹੁਣ ਤੱਕ ਇੱਕ ਮਤਲਬ ਕਿ ਉਹਦੀ ਮਾਤਾ ਜਿਹੜੀ ਆ ਮਤਲਬ ਕਿ ਨਿਰਮਲ ਕੌਰ, ਉਹਨੂੰ ਫੜਿਆ ਜੀ, ਅਤੇ ਬਾਕੀ ਚਾਰ ਬੰਦੇ ਹਜੇ ਭਗੌੜੇ ਆ ਜੀ।
ਹੁਣ ਜਿਹੜਾ ਤੁਸੀਂ ਆਪਣੇ ਖਰਚੇ ਤੇ ਤੁਸੀਂ ਬੇਟਾ ਤੁਸੀਂ ਉੱਥੇ ਰਹਿ ਰਹੇ ਹੈਗਾ Canada ਦੇ ਵਿੱਚ?
ਹਾਂਜੀ ਹਾਂਜੀ ਮੇਰਾ ਬੇਟਾ ਹੁਣ ਮਤਲਬ ਕਿ ਅੰਡਰਗਰਾਊਂਡ ਆ ਜੀ, ਲੁੱਕ ਕੇ ਰਹਿ ਰਿਹਾ ਜੀ ਬੇਟਾ ਮੇਰਾ।
Canada ਸਰਕਾਰ ਤੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਹੋ? Canada ਦੀ ਸਰਕਾਰ ਵੀ ਇਸ ਨੂੰ ਲੈ ਕੇ ਐਕਸ਼ਨ ਕੀ ਐਕਸ਼ਨ ਕਰੇ, ਉਸ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਹੁਣ ਇਹੀ ਮੈਂ ਇਹੀ ਮੰਗ ਕਰਦਾ ਜੀ, ਦੇਖੋ ਸਾਡੀ ਬਾਜ਼ੀਗਰ ਬਰਾਦਰੀ ਦੇ ਵਿੱਚ ਇੱਦਾਂ ਦਾ ਪਹਿਲਾ ਕੇਸ ਆਇਆ ਜੀ ਵੀ ਜੋ ਧੋਖਾ ਦਿੱਤਾ ਜੀ ਇਹਨਾਂ ਨੇ, ਅਤੇ ਮੈਂ ਤਾਂ ਇਹੀ ਇਨਸਾਫ ਮੈਂ ਮੰਗ ਕਰਦਾ ਜੀ ਇਹਨੂੰ ਮਤਲਬ ਕਿ ਸਾਰੇ ਪਰਿਵਾਰ 'ਤੇ ਕਾਨੂੰਨੀ ਕਾਰਵਾਈ ਹੋਵੇ ਅਤੇ ਉਹਨੂੰ ਮਤਲਬ ਕਿ ਡਿਪੋਰਟ ਕਰਕੇ ਇੱਥੇ ਲਿਆਂਦਾ ਜਾਵੇ ਜੀ।
ਕਿੰਨੇ ਜਣੇ ਦੀ ਗ੍ਰਿਫਤਾਰੀ ਬਾਕੀ ਹੈਗੀ ਹੈ ਜੀ ਅਜੇ?
ਹਜੇ ਚਾਰ ਬੰਦੇ ਜੀ ਮਤਲਬ ਕਿ ਗ੍ਰਿਫਤਾਰ ਤੋਂ ਬਾਕੀ ਨੇ ਜੀ, ਇੱਕ ਇੱਕ ਬੰਦੇ ਦੀ ਗ੍ਰਿਫਤਾਰੀ ਪਾਈ ਗਈ ਹੈ।
ਕੀ ਕਹਿਣਾ ਚਾਹਣਾ ਜਿਹੜਾ ਪਰਿਵਾਰ ਦੇ ਨਾਲ ਠੱਗੀ ਵੱਜੀ ਹੈਗੀ, ਪਰਿਵਾਰਕ ਮੈਂਬਰ ਹੈਗੇ ਆ, ਤੁਸੀਂ ਕਿਵੇਂ ਦੇ ਦਿਓਗੇ?
ਹਾਂਜੀ, ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ। ਸਾਡੀ ਬਰਾਦਰੀ ਦੇ ਵਿੱਚ ਪਹਿਲੀ ਵਾਰ ਹੀ ਇਹ ਕੰਮ ਹੋਇਆ ਜੀ। ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਪੈਸੇ ਲਾਉਣ ਵੱਲੋਂ। ਇਹਨਾਂ ਨੇ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਇਹਨਾਂ ਨੇ ਬਹੁਤ ਚਾਵਾਂ ਨਾਲ ਕੁੜੀ ਨੂੰ ਵਿਦੇਸ਼ ਭੇਜਿਆ। ਪਰ ਪਹਿਲਾ ਚਾਂਸ ਆ ਸਾਡੀ ਬਾਜੀਗਰ ਬਰਾਦਰੀ 'ਚ। ਬਾਜੀਗਰਾਂ ਦੇ ਸਾਡੀ ਬਰਾਦਰੀ ਦੇ ਫੋਨ ਵੀ ਆ ਰਹੇ ਨੇ ਵੀ ਤੁਸੀਂ ਡੋਲਣਾ ਨਹੀਂ, ਵੀ ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਾਥ ਦੇਵਾਂਗੇ। ਜਿੰਨੀ ਵੀ ਸਾਡੀ ਆਲ ਇੰਡੀਆ, ਪੰਜਾਬ, ਰਾਜਸਥਾਨ, ਹਰਿਆਣਾ ਦੇ ਸਾਡੀ ਬਰਾਦਰੀ ਬਾਜੀਗਰ ਹੈਗੀ ਆ, ਉਹ ਵੀ ਸਾਨੂੰ ਇਹੀ ਇਨਸਾਫ ਦਿਵਾਉਣ ਦੀ ਗੱਲ ਕਰ ਰਹੇ ਆ ਵੀ ਇਹ ਤੋਂ ਪਹਿਲਾਂ ਪੰਜ ਚਾਰ ਪੰਚਾਇਤਾਂ ਹੋ ਚੁੱਕੀਆਂ, ਐਮ ਐਲ ਏ ਸਾਹਿਬ ਕੋਲੇ ਵੀ ਜਾ ਚੁੱਕੇ ਆ, ਉਹਨਾਂ ਨੇ ਵੀ ਦੋ ਤਿੰਨ ਵਾਰੀ ਬੁਲਾ ਲਿਆ ਅਤੇ ਪਰ ਉੱਥੇ ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਹਾਂਜੀ, ਸਾਨੂੰ ਸਾਡਾ ਬੱਚਾ ਹੁਣ ਜਮਾਂ ਵਰ ਵਰਕ ਪਰਮਿਟ ਨਾ ਤਾਂ ਇਹਨਾਂ ਨੇ ਮਨ੍ਹਾ ਕਰਤਾ ਵੀ ਕੁਛ ਨਹੀਂ ਕਰਨਾ ਸੀ, ਅਤੇ ਹਾਂਜੀ ਸਾਨੂੰ ਸਾਨੂੰ ਇਹ ਕਰਾਉਣਾ ਪਿਆ ਪਰਚਾ ਦਰਜ ਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ, ਤਸਵੀਰਾਂ ਦੁਬਾਰੇ ਫੇਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇੱਕ ਜਿਹੜਾ ਪਰਿਵਾਰ ਹੈਗਾ ਕਮਜ਼ੋਰ ਪਰਿਵਾਰ ਹੈਗਾ, ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੈ, ਕਰਜ਼ਾ ਚੁੱਕ ਕੇ ਲੱਖਾਂ ਰੁਪਈਆ ਲਾ ਕੇ ਜਿਹੜਾ ਹੈਗਾ ਪਰਿਵਾਰ ਨੇ ਯਾਨੀ ਕਿ ਹੈਗਾ ਇੱਕ ਧੀ ਬਣਾ ਕੇ ਆਪਣੀ ਯਾਨੀ ਕਿ ਨੂੰਹ ਨੂੰ ਵਿਦੇਸ਼ ਕੈਨੇਡਾ ਭੇਜਿਆ ਸੀ, ਪਰ ਇੱਕ ਨੂੰਹ ਵੱਲੋਂ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਉੱਥੇ ਇੱਕ ਜਿਹੜਾ ਹੈਗਾ ਨੌਜਵਾਨ ਹੈਗਾ, ਜਿਹੜਾ ਲੜਕਾ ਹੈਗਾ, ਇਸ ਪਰਿਵਾਰ ਦਾ ਲੜਕਾ ਹੈਗਾ, ਕੈਨੇਡਾ ਦੇ ਵਿੱਚ ਆਪਣੇ ਮਾਪਿਆਂ ਦੇ ਖਰਚੇ ਤੇ ਰਹਿ ਰਿਹਾ ਹੈਗਾ। ਪੰਜਾਬ ਸਰਕਾਰ ਅਤੇ ਕੈਨੇਡਾ ਸਰਕਾਰ ਤੋਂ ਵੀ ਮੰਗ ਕੀਤੀ ਹੈਗੀ ਆ, ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈਗੀ ਆ ਵੀ ਪਰਿਵਾਰ ਵੱਲੋਂ, ਪੀੜਤ ਪਰਿਵਾਰ ਵੱਲੋਂ ਮੰਗ ਕੀਤੀ ਹੈਗੀ ਹੈ, ਕੈਨੇਡਾ ਸਰਕਾਰ ਤੋਂ ਵੀ ਮੰਗ ਕੀਤੀ ਹੈ, ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਹੈ, ਪੁਲਿਸ ਦੇ ਉੱਚ ਅਧਿਕਾਰੀ ਤੋਂ ਵੀ ਮੰਗ ਕੀਤੀ ਹੈਗੀ ਆ, ਉਸ ਲੜਕੀ ਨੂੰ ਜਿਹੜੇ ਲੜਕੀ ਵੱਲੋਂ ਇਸ ਪਰਿਵਾਰ ਨਾਲ ਧੋਖਾਧੜੀ ਕੀਤੀ ਗਈ ਹੈਗੀ ਆ, ਚਾਲੀ ਤੋਂ ਪੰਤਾਲੀ ਲੱਖ ਰੁਪਏ ਦੇ ਵਿੱਚ ਧੋਖਾਧੜੀ ਕੀਤੀ ਗਈ ਹੈਗੀ ਆ, ਉਸ ਨੂੰ ਡਿਪੋਰਟ ਕਰਕੇ ਪੰਜਾਬ ਭੇਜਿਆ ਜਾਵੇ। ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਉਸ ਨੂੰ ਲੈ ਕੇ ਜਿਹੜੇ ਬਾਕੀ ਰਹਿੰਦੇ ਹੈਗੇ ਆ ਦੋਸ਼ੀਆਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਪੁਲਿਸ ਥਾਣਾ ਸਹਿਣਾ ਦੀ ਗੱਲ ਕੀਤੀ ਜਾਵੇ ਤਾਂ ਐਸ ਐਚ ਓ ਸਹਿਣਾ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈਗਾ, ਪੰਜ ਖਿਲਾਫ ਮਾਮਲਾ ਦਰਜ ਕੀਤਾ ਗਿਆ, ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ, ਲੜਕੀ ਦੀ ਮਾਂ ਦੀ ਗ੍ਰਿਫਤਾਰੀ ਕੀਤੀ ਗਈ ਹੈਗੀ ਆ, ਬਾਕੀ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਵੱਖੋ ਵੱਖਰੀਆਂ ਟੀਮਾਂ ਗਠਿਤ ਕਰਕੇ ਭਾਲ ਕੀਤੀ ਜਾ ਰਹੀ ਹੈ। ਸੋ ਲਗਾਤਾਰ ਪੰਜਾਬ ਅੰਦਰ ਵਿਦੇਸ਼ ਜਾਣ ਨੂੰ ਲੈ ਕੇ ਧੋਖਾਧੜੀ ਦੇ ਮਾਮਲੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ। ਉੱਥੇ ਪਰਿਵਾਰ ਵੀ ਆਰਥਿਕ ਪੱਖੋਂ ਕਮਜ਼ੋਰ ਹੈਗਾ, ਜਿੱਥੇ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਬੱਚਾ ਕੈਨੇਡਾ ਦੇ ਵਿੱਚ ਵੀ ਇੱਕ ਆਪਣੇ ਆਪ ਨੂੰ ਸੁਸਾਈਡ ਕਰਨ ਦੀ ਗੱਲ ਕਹਿ ਰਿਹਾ ਹੈਗਾ, ਪਰ ਪਰਿਵਾਰ ਵੱਲੋਂ ਹੌਸਲਾ ਦਿੱਤਾ ਜਾ ਰਿਹਾ ਹੈਗਾ। ਆ ਪਰਿਵਾਰ ਅਤੇ ਜਿਹੜੇ ਵੱਡੇ ਜਿਹੜੇ ਇਕੱਠ ਦੇ ਵਿੱਚ ਲੋਕ ਹੈਗੇ, ਪਰਿਵਾਰ ਦੇ ਨਾਲ ਹਮਦਰਦੀ ਲਈ ਪਹੁੰਚੇ ਹੈਗੇ ਆ।
ਮੇਰਾ ਨਾਮ ਸਰਬਜੀਤ ਸਿੰਘ ਆ, ਪਿੰਡ ਉਗੋਕੇ ਆ, ਜ਼ਿਲ੍ਹਾ ਬਰਨਾਲਾ। ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਅਤੇ ਮੇਰਾ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਹੋਇਆ ਸੀਗਾ ਅਤੇ ਸਾਰੇ ਪੈਸੇ ਅਸੀਂ ਲਾਏ ਸੀਗੇ ਅਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਅਸੀਂ ਕੋਈ ਵੀ ਖਰਚਾ ਨਹੀਂ ਲੈਤਾ ਸੀਗਾ। ਅਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਵੀ ਦਵਾਉਂਗੀ ਅਤੇ ਤੈਨੂੰ ਮੈਂ ਪੀ ਆਰ ਵੀ ਦਵਾਉਂਗੀ ਹੈ ਨਾ, ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ, ਵੀ ਮੇਰੇ ਇੰਨੇ ਬੈਂਡ ਆਏ ਵੇ ਹੈ ਨਾ, ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲਾ ਵੀ ਵੀ ਮੇਰਾ ਵੀ ਜੇ ਵੀਜ਼ਾ ਲਵਾ ਦੇਣ ਹੈ ਨਾ। ਅਤੇ ਮੈਂ ਘਰਦਿਆਂ ਨਾਲ ਗੱਲ ਕੀਤੀ ਜਦੋਂ, ਅਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਜੋ ਗੱਲ ਕੀਤੀ, ਮੰਮੀ ਡੈਡੀ ਮੇਰੇ ਮੰਨ ਗਏ ਅਤੇ ਹੈ ਨਾ। ਅਤੇ ਮੈਂ ਇਹ ਤੋਂ ਬਾਅਦ ਜਿਹੜੀ ਇਹਨਾਂ ਦਾ ਇਹਦੀ ਫੀਸ ਦਾ ਖਰਚਾ ਅਤੇ ਮੈਂ ਆਪਦੇ ਵਿਆਹ 'ਤੇ ਜਿਹੜਾ ਖਰਚਾ ਕੀਤਾ ਅਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ। ਮੇਰਾ ਟੋਟਲ ਚਾਲੀ ਪੰਤਾਲੀ ਲੱਖ ਰੁਪਏ ਦਾ ਖਰਚਾ ਆਇਆ ਗਾ। ਅਤੇ ਬਾਅਦ ਦੇ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾਂ ਪੁੱਛੇ, ਅਤੇ ਮੈਂ ਜਦੋਂ ਇੱਥੋਂ ਆਇਆ, ਜਦੋਂ ਮੈਂ ਇੱਥੇ ਆ ਗਿਆ ਕੈਨੇਡਾ, ਅਤੇ ਮੇਰੇ ਤੋਂ ਬਿਨਾਂ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਅਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਅਤੇ ਆਪਦੇ ਭਰਾ ਨੂੰ ਇਹਨੇ ਸੱਦਿਆ। ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਅਤੇ ਜੋ ਵੀ ਫਿਰ ਇਹਨੇ ਫਿਰ ਦੁਬਾਰੇ ਮੇਰੇ ਤੋਂ ਮੰਗ ਕੀਤੀ, ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ, ਜ਼ੋਰ ਪਾਇਆ ਸਾਡੇ 'ਤੇ ਵੀ ਯਾਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚ ਨਹੀਂ ਹੈਗਾ, ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂ ਗਾ ਹੈ ਨਾ, ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾ ਹੈ ਨਾ, ਵੀ ਮੈਂ ਤੈਨੂੰ ਸਾਰਾ ਕੁਛ ਸੈੱਟ ਕਰ ਦੂੰ, ਤੇਰੀ ਵੀ ਲਾਈਫ ਸੈੱਟ ਕਰ ਦੂੰਗੀ, ਨਾਲ ਮੈਂ ਆਪ ਸੈੱਟ ਹੋ ਜੂੰਗੀ, ਨਾਲੇ ਤੇਰੀ ਹੈ ਨਾ ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ।
ਅਤੇ ਫਿਰ ਮੈਂ ਆਪਦੇ ਡੈਡੀ ਨਾਲ ਗੱਲ ਕੀਤੀ ਅਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚਾ ਚੱਕ ਕੇ ਇਹਦੀ ਟਿਕਟ ਕਰਾਈ ਅਤੇ ਫਿਰ ਇਹਦੇ ਭਰਾ ਨੂੰ ਵੀ ਸੱਦਿਆ। ਜਦੋਂ ਇੱਥੇ ਸੱਦ ਕੇ ਸਾਰਾ ਕੁਛ ਇਹਦਾ, ਇਹਦੇ ਭਰਾ ਦਾ ਵਰਕ ਪਰਮਿਟ ਜੋ ਕੁਛ ਵੀ ਹੁੰਦਾ ਸੀ, ਅਸੀਂ ਸਾਰਾ ਕੁਛ ਇਹਦਾ ਡਨ ਕੀਤਾ ਫਿਰ ਵੀ ਦੁਬਾਰੇ। ਅਤੇ ਜਦੋਂ ਡਨ ਕਰਤਾ, ਇਹਨੇ ਮੈਨੂੰ ਬਿਨਾਂ ਦੱਸੇ, ਮੈਂ ਕੰਮ 'ਤੇ ਸੀਗਾ ਅਤੇ ਮੈਨੂੰ ਇਹ ਬਿਨਾਂ ਦੱਸੇ ਹੀ ਘਰੋਂ ਬੈਗ ਚੱਕ ਕੇ ਆਪਦੇ ਭਰਾ ਨਾਲ ਵਗ ਗਈ ਅਤੇ ਇਹਨਾਂ ਦੀ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਅਤੇ ਮੈਨੂੰ ਕੋਈ ਪਤਾ ਨਹੀਂ, ਕੋਈ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਛ ਕਰ ਰਹੀ ਹੈ ਨਾ। ਅਤੇ ਮੈਂ ਤਾਂ ਆਪਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਵੀ ਕਹਿ ਲਓ ਅਹਿਸਾਸ ਜਾਂ ਵੀ ਹੈਲਪ ਕਰ ਰਹੇ ਸੀ ਕਦੇ ਭਰਾ ਦੀ ਅਤੇ ਇਹਦੀ ਅਤੇ ਇਹਨਾਂ ਦੇ ਪਰਿਵਾਰ ਦੀ, ਠੀਕ ਆ। ਅਤੇ ਮੈਂ ਬਹੁਤ ਹੈਲਪ ਕੀਤੀ ਆ, ਜੋ ਕੁਛ ਵੀ ਇੱਕ ਰੁਪਈਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ ਇੱਕ ਰੁਪਈਆ ਵੀ ਨਹੀਂ ਲਵਾਇਆ। ਅਤੇ ਫਿਰ ਵੀ ਮੈਨੂੰ ਆ ਕੇ ਇੱਥੇ ਆਪਦੇ ਭਰਾ ਨੂੰ ਜਦੋਂ ਬੁਲਾ ਲਿਆ, ਫਿਰ ਮੇਰੇ ਨਾਲ ਲੜ ਕਲੇਸ਼ ਬਹੁਤ ਕੁਛ, ਲੜਾਈ ਝਗੜਾ ਬਹੁਤ ਕੁਛ ਕਰਨ ਲੱਗ ਗਈ। ਫਿਰ ਜਦੋਂ ਇਹਨੇ ਆਪਣੇ ਭਰਾ ਨੂੰ ਸੱਦ ਲਿਆ ਅਤੇ ਫਿਰ ਇਹ ਮੇਰੇ ਨਾਲ ਲੜਾਈ ਝਗੜਾ ਕਰਨ ਲੱਗ ਗਈ। ਫਿਰ ਇਹ ਫਿਜ਼ੀਕਲ ਰਿਲੇਸ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀਗੀ ਹੈ ਨਾ, ਵੀ ਮੈਂ ਐਂ ਨਹੀਂ ਕਰਦੀ। ਫਿਰ ਲੜਾਈਆਂ ਝਗੜਾ ਕਰਨ ਲੱਗ ਗਈ। ਫਿਰ ਮੇਰੇ ਮੰਮੀ ਡੈਡੀ ਇਹਨਾਂ ਦੇ ਘਰੇ ਵੀ ਗਏ ਸੀਗੇ ਅਤੇ ਪੰਚਾਇਤ ਵੀ ਗਈ ਅਤੇ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਵੀ ਹਾਂ ਅਸੀਂ ਕੁੜੀ ਨੂੰ ਕਹਿ ਦਾਂਗੇ ਇੱਦਾਂ ਕਰਕੇ ਸਾਰਾ ਕੁਛ। ਅਤੇ ਸਾਡੀ ਕੋਈ ਵੀ ਇਹਨਾਂ ਨੇ ਕੋਈ ਵੀ ਨਹੀਂ ਉਦੋਂ ਸੁਣੀ ਹੈਗੀ ਮੰਗ, ਠੀਕ ਹੈ। ਅਤੇ ਹੁਣ ਹੁਣ ਮੈਂ ਜਦੋਂ ਮੇਰਾ ਟਾਈਮ ਆਇਆ ਵੀ ਹਾਂ ਮੈਂ ਆਪਦਾ ਵਰਕ ਪਰਮਿਟ ਅਪਲਾਈ ਕਰਨਾ ਜਾਂ ਕੁਛ ਵੀ ਕਰਨਾ ਗਾ, ਅਤੇ ਫਿਰ ਮੈਨੂੰ ਇਹ ਧਮਕੀਆਂ ਦੇਣ ਲੱਗ ਗਈ। ਬਾਅਦ ਦੇ ਵਿੱਚ ਜਦੋਂ ਆਪਦੇ ਭਰਾ ਕੋਲੋਂ ਵਗ ਗਈ ਵੀ ਹਾਂ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ, ਮੈਂ ਤੈਨੂੰ ਇੱਦਾਂ ਕਰੂੰਗੀ ਜੇ ਤੂੰ ਐਂ ਕੀਤਾ। ਮੈਨੂੰ ਇਹ ਪੁਲਿਸ ਤੋਂ ਵੀ ਫੋਨ ਕਰਾਏ ਅਤੇ ਮੈਂ ਦੋ ਵਾਰ ਪੁਲਿਸ ਕੋਲ ਵੀ ਗਿਆ, ਮੇਰੇ ਘਰ ਪੁਲਿਸ ਵੀ ਆਈ ਹੈਗੀ ਆ ਅਤੇ ਮੈਂ ਫੇਰ ਵੀ ਚੁੱਪ ਹੋ ਗਿਆ। ਅਤੇ ਜਦੋਂ ਲਾਸਟ ਦੇ ਵਿੱਚ ਜਦੋਂ ਵਰਕ ਪਰਮਿਟ ਦਾ ਟਾਈਮ ਆਇਆ ਅਪਲਾਈ ਕਰਨ ਦਾ, ਅਤੇ ਸਾਰੇ ਵਰਕ ਪਰਮਿਟ ਤੋਂ ਜਦੋਂ ਮੈਂ ਇਹਨੂੰ ਕਿਹਾ ਵੀ ਕਿਰਨ ਵੀ ਮੇਰਾ ਵਰਕ ਪਰਮਿਟ ਵਧਾ ਦੇ ਜਾਂ ਇੱਦਾਂ ਕਰ ਦੇ, ਫਿਰ ਇਹ ਸਾਰੀ ਚੀਜ਼ ਤੋਂ ਮੈਨੂੰ ਨਾ ਕਰਨ ਲੱਗ ਗਈ। ਫਿਰ ਮੇਰੇ ਮੰਮੀ ਡੈਡੀ ਵੀ ਗਏ ਇਹਨਾਂ ਦੇ ਘਰ, ਫਿਰ ਪੰਚਾਇਤ ਵੀ ਗਈ ਹੈ ਨਾ, ਸਾਰਾ ਕੁਛ ਕੀਤਾ ਅਤੇ ਫਿਰ ਵੀ ਇਹਨੇ ਕੋਈ ਵੀ ਇਨਸਾਫ ਜਾਂ ਕੋਈ ਵੀ ਕਿਸੇ ਵੀ ਚੀਜ਼ ਵੱਲ ਰਾਹ ਨਹੀਂ ਪਾਇਆ। ਅਤੇ ਅਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣ ਵਾਲਾ ਹੈਗਾ ਗਾ ਅਤੇ ਮੈਨੂੰ ਇਹ ਜਮਾਂ ਵੀ ਸਾਰੀ ਚੀਜ਼ ਤੋਂ ਨਾਂਹ ਕਰਤੀ ਇਹਨੇ ਵੀ ਹਾਂ ਮੈਂ ਤੈਨੂੰ ਕੁਛ ਨਹੀਂ ਦਿੰਦੀ। ਅੱਗੋਂ ਮੈਨੂੰ ਧਮਕੀਆਂ ਦਿੰਦੀ ਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੇ ਤੂੰ ਐਂ ਕੀਤਾ ਹੈ ਨਾ। ਇਹਦੀ ਦਾਦੀ, ਇਹਦੇ ਮੰਮੀ ਡੈਡੀ ਅਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀਗੇ ਵੀ ਹਾਂ ਤੈਨੂੰ ਇੱਦਾਂ ਕਰਕੇ ਰਿਪੋਰਟ ਕਰਾਵਾਂਗੇ। ਅਤੇ ਇਹਦੇ ਮੰਮੀ ਡੈਡੀ ਵੀ ਮੈਨੂੰ ਇੱਦਾਂ ਕਰਦੇ ਸੀਗੇ ਵੀ ਮੈਨੂੰ ਪੀ ਆਰ ਵੀ ਨਾ ਦਿਓ, ਤੁਸੀਂ ਵਰਕ ਪਰਮਿਟ ਤਾਂ ਦੇ ਦਿਓ ਮੈਨੂੰ, ਜੋ ਪੈਸੇ ਲੱਗੇ ਆ ਨਾ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਵਧਾ ਦਿਓ। ਅਤੇ ਕਿਸੇ ਵੀ ਚੀਜ਼ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਹੇ ਹੈ ਨਾ। ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਮੰਗ ਕਰਨਾ ਚਾਹੁੰਦਾ ਵੀ ਇਹਨੂੰ ਡਿਪੋਰਟ ਡਿਪੋਰਟ ਕੀਤਾ ਜਾਵੇ ਅਤੇ ਰਿਪੋਰਟ ਕਰਕੇ ਕੋਈ ਇਹਦੇ 'ਤੇ ਐਕਸ਼ਨ ਲਿੱਤਾ ਜਾਵੇ। ਅਗਲੀ ਕਾਰਵਾਈ ਆ ਅਤੇ ਮੈਨੂੰ ਛੇਤੀ ਤੋਂ ਛੇਤੀ ਇਨਸਾਫ ਮਿਲ ਮਿਲੇ ਅਤੇ ਰਿਪੋਰਟ ਕੀਤਾ ਜਾਵੇ ਕਿਰਨ ਕੌਰ ਨੂੰ, ਅਤੇ ਜੋ ਵੀ ਮੇਰੇ ਨਾਲ ਗਲਤ ਹੋਇਆ ਗਾ, ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਇਹਨੂੰ ਛੇਤੀ ਤੋਂ ਛੇਤੀ ਰਿਪੋਰਟ ਕੀਤਾ ਜਾਵੇ, ਅਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਇਹਨਾਂ 'ਤੇ ਛੇਤੀ ਤੋਂ ਛੇਤੀ ਕੋਈ ਕਾਰਵਾਈ ਕੀਤੀ ਜਾਵੇ।
ਮਾਮਲਾ ਸਾਹਮਣੇ ਆਇਆ ਹੈ, ਕੈਨੇਡਾ ਦੇ ਨਾਂ ਨੂੰ ਲੈ ਕੇ ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਸਰ?
ਅ, ਸਾਡੇ ਥਾਣੇ ਵਿਖੇ ਅ, ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਲੌਜ ਹੋਈ ਸੀ, ਤਿਰਾਸੀ ਨੰਬਰ ਬਾਅਦ ਪੜਤਾਲ। ਇਹਦੇ ਵਿੱਚ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ ਤੇ ਪੰਜ ਸੌ ਛੇ ਆਈ ਪੀ ਸੀ ਦੇ ਅਧੀਨ ਇਹ ਐਫ ਆਈ ਆਰ ਲੌਜ ਹੋਈ ਹੈ। ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ। ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ, ਮਿਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤੜਾਂ ਦੇ ਪਾਤੜਾਂ ਥਾਣੇ 'ਚ ਪੈਂਦਾ ਪਿੰਡ ਗਲੋਲੀ ਹੈ, ਉੱਥੋਂ ਦਾ ਰਹਿਣ ਵਾਲਾ। ਉੱਥੇ ਲੜਕੀ ਸੀ ਇੱਕ ਕਿਰਨ ਕੌਰ, ਜਿਹਦੇ ਕਿ ਆਈਲੈਟਸ ਦੇ ਵਿੱਚੋਂ ਬੈਂਡ ਆਏ ਸੀ। ਤਾਂ ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਮ, ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀ ਆਰ ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ। ਤਾਂ ਇਸ ਪਰਿਵਾਰ ਨੇ ਫਿਰ ਸੱਤ ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਅ, ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ ਪੀ ਆਰ ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ, ਉਹਦੀ ਅ, ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।
ਸਰ, ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਟੋਟਲ ਪੰਜ ਜਣਿਆਂ ਦੇ ਖਿਲਾਫ ਅ, ਮਾਮਲਾ ਦਰਜ ਹੋਇਆ। ਇੱਕ ਕਿਰਨ ਕੌਰ, ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ, ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ। ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਅ, ਉਸ ਤੋਂ ਬਾਅਦ ਇਹ ਮੁੰਡਾ ਉੱਥੇ ਅ, ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ।
ਸਰ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ?
ਇਹਨਾਂ ਦਾ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਹ ਇਕੱਠੇ ਰਹੇ ਆ। ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡਤਾ ਮੁੰਡੇ ਨੂੰ, ਕਹਿੰਦੀ ਵੀ ਤੇਰੇ ਰਸਤੇ ਅਲੱਗ, ਮੇਰੇ ਅਲੱਗ ਆ।
ਸਰ, ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਕੀ?
ਟੋਟਲ ਇਹਨਾਂ ਨੇ ਅ, ਪਹਿਲਾਂ ਤੇਈ ਲੱਖ, ਫਿਰ ਛੇ ਲੱਖ, ਫਿਰ ਸੱਤ ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ। ਮੁੰਡੇ ਨੂੰ ਭੇਜਣ ਵਾਸਤੇ ਸੱਤ ਲੱਖ ਰੁਪਏ ਦਾ, ਟੋਟਲ ਇਕਤਾਲੀ ਲੱਖ ਰੁਪਏ ਦੀ ਠੱਗੀ ਹੈ ਜੀ।
ਅ, ਬਾਕੀ ਦੋਸ਼ੀਆਂ ਨੂੰ ਸਰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ?
ਹਾਂ, ਬਾਕੀ ਅ, ਅ, ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।